ਕਾਲ ਜੀ, ਤੁਹਾਡੀ ਕਚਹਿਰੀ 'ਚ ਹਾਜ਼ਰ ਆ ਜੀ ਨਵੇਂ ਬਲੌਗ ਨਾਲ। ਆਹ ਦੇਖੋ ਜੀ, ਪੱਕੇ ਪਾਸੇ ਮਾਨੂੰਪੁਰ ਸ਼ਮਸ਼ਾਨ ਘਾਟ 'ਚ ਅਸੀਂ। ਆਹ ਦੇਖੋ, ਆਹ ਬਰੋਟਾ ਲੱਗਿਆ ਹੋਇਆ ਤੇ ਆਹ ਦਰਖਤ ਲੱਗੇ ਹੋਏ ਨੇ ਤੇ ਇੱਧਰ ਅੰਬ ਲੱਗਿਆ ਹੋਇਆ ਤੇ ਉੱਧਰ ਪਿੱਪਲ ਲੱਗਿਆ ਹੋਇਆ ਇੱਕ। ਦੇਖੋ ਜੀ ਧਿਆਨ ਨਾਲ ਇਹ ਵੀ। ਤੇ ਇਹ ਸਫੈਦੇ ਲਗਾਏ ਸੀ ਜੀ ਅਸੀਂ ਵਿੱਚ ਡੇਕਾਂ ਵਿੱਚ ਸਫੈਦੇ ਸਫੈਦੇ ਲਿਆਂਦੇ ਸੀ ਕਾਦੀਆਂ ਤੋਂ ਅਸੀਂ, ਯੂਨੀਵਰਸਿਟੀ ਉਦੋਂ ਆਪਣੇ ਨਰਸਰੀ ਕਾਦੀਆਂ ਜਿਹੜੀ ਲੁਧਿਆਣਾ ਤੋਂ ਗਾਂਹ ਅੱਗੇ ਕਾਦੀਆਂ, ਉੱਥੋਂ ਲਿਆਂਦੇ ਸੀ ਸਫੈਦੇ ਇਹ। ਇਹ ਜਗਜੀਤ ਸਿੰਘ ਜੱਗੀ ਫੌਜੀ ਤੇ ਦਾਸ ਵੀ ਨਾਲ ਸੀ ਤੇ ਇਹਦੀ ਸੇਵਾ ਦੇ ਵਿੱਚ ਵੀ ਜੋ ਯੋਗਦਾਨ ਸੀ ਗੁਰਦੀਪ ਸਿੰਘ ਦੀਪਾ, ਜੋ ਅੱਜ ਕੱਲ੍ਹ ਕੈਨੇਡਾ, ਤੇ ਜਗਜੀਤ ਸਿੰਘ ਜੱਗੀ ਫੌਜੀ ਤੇ ਦਾਸ ਤੋਂ ਵੀ ਤਿਲ ਫੁੱਲ ਵਿੱਚ ਪਾਇਆ ਸੀ ਦਾਸ ਨੇ ਵੀ, ਜੋ ਦਾਸ ਤੋਂ ਸਰਿਆ। ਤੇ ਇਹ ਸਫੈਦੇ ਲਾਏ ਸੀ, ਇਹ ਡੇਕਾਂ, ਇਹ ਸਫੈਦੇ ਕੁਛ ਇੱਥੋਂ ਸਪਰੇਅ ਵੱਜ ਗਈ ਸੀ ਸਕੂਲ ਵਾਲਿਆਂ ਤੋਂ, ਖਰਾਬ ਹੋ ਗਏ ਸੀ ਤੇ ਇੱਥੇ ਡੇਕਾਂ ਲਗਾਤੀਆਂ ਸੀ, ਆ ਡੇਕਾਂ ਲੱਗ ਗਈਆਂ ਜੀ। ਤੇ ਇਹ ਅੱਗੇ ਵਿੱਚ ਬੂਟੇ ਖਰਾਬ ਹੋ ਗਏ ਜੀ ਸਾਡੇ। ਇੱਥੇ ਲਗਾਏ ਸੀ ਭੁਪਿੰਦਰ ਸਿੰਘ ਏ ਐਸ ਆਈ, ਇਹ ਜੋ ਬੂਟਾ ਲਗਾਇਆ ਜਾਮਣ ਦਾ, ਭੁਪਿੰਦਰ ਸਿੰਘ ਏ ਐਸ ਆਈ, ਉਹ ਵੀ ਬੂਟੇ। ਤੇ ਗੁਰਦੀ ਹਰਦੀਪ ਸਿੰਘ ਆ ਮੁੰਡਾ, ਹਰਦੀਪ ਸਿੰਘ, ਉਹ ਤੇ ਹੋਰ ਸੱਜਣ ਵਿੱਚ ਸੀਗੇ, ਉਹਨਾਂ ਨੇ ਇੱਥੇ ਤੱਕ ਇਹ ਬੂਟੇ ਲਾਏ ਸੀ। ਇਹ ਖਰਾਬ ਹੋ ਗਏ, ਪਤਾ ਨਹੀਂ ਕੋਈ ਜਾਨਵਰ ਖਰਾਬ ਕਰ ਗਿਆ ਸੀ ਇਹਨਾਂ ਨੂੰ। ਇਹ ਦੁਬਾਰਾ ਲਗਾਵਾਂਗੇ ਇੱਥੇ ਬੂਟੇ। ਤੇ ਥੜਾ ਸਾਹਿਬ ਆ ਦੇਖੋ ਜੀ, ਇਹ ਇਹ ਜੋ ਵੀ ਇਹ ਫਿਰ ਸਫੈਦੇ ਨੇ, ਇਹ ਜਦੋਂ ਹੋ ਗਏ ਵੱਡੇ ਤੇ ਫਿਰ ਇਹਦਾ ਇੱਥੇ ਸ਼ਮਸ਼ਾਨ ਘਾਟ 'ਤੇ ਹੀ ਇਹਦੀ ਸੇਵਾ ਹੋ ਜੂਗੀ, ਕੋਈ ਨਾ ਕੋਈ ਚੀਜ਼ ਬਣ ਜੂ ਜੇ ਕੋਈ ਇੱਥੇ ਬਣਾਉਣਾ ਹੋਊ ਕੁਛ। ਤੇ ਇਹ ਕਾਦੀਆਂ ਤੋਂ ਲਿਆਂਦੇ ਸੀ ਨਰਸਰੀ ਤੋਂ, ਤੇ ਉਹਨਾਂ ਨੇ ਦੱਸਿਆ ਸੀ ਵੀ ਇੱਕ ਸਾਲ 'ਚ ਸੋਲਾਂ ਸਤਾਰਾਂ ਫੁੱਟ ਵੱਧ ਜਾਂਦੇ ਨੇ। ਇਹਨਾਂ ਨੂੰ ਤਿੰਨ ਸਾਲ ਹੋ ਗਏ ਜੀ, ਤੇ ਬਾਕੀ ਇੱਕ ਸੋਲਾਂ ਸਤਾਰਾਂ ਫੁੱਟ ਫੁੱਟ ਵਧੇ ਨੇ ਜੀ। ਤੇ ਇਹ ਸ਼ੈੱਡ ਦੇ ਵਿੱਚ ਮਦਦ ਕਰੀ ਤੀ ਜੀ ਸੇਵਾ ਦੀ ਕਮਲਜੀਤ ਸਿੰਘ ਗਿੱਲ ਇਟਲੀ ਵਾਲੇ, ਉਹਨਾਂ ਨੇ ਆਪਣੀ ਮਾਤਾ ਸ਼੍ਰੀਮਤੀ ਨਛੱਤਰ ਕੌਰ ਦੇ ਸਵਰਗਵਾਸੀ ਸ਼੍ਰੀਮਤੀ ਨਛੱਤਰ ਕੌਰ ਪਤਨੀ ਸਵਰਗਵਾਸੀ ਗੁਰਦੇਵ ਸਿੰਘ ਗਿੱਲ ਦੇ ਯਾਦ ਵਿੱਚ ਇਹ ਸ਼ੈੱਡ ਦੇ ਵਿੱਚ ਸੇਵਾ ਪਾਈ ਸੀ। ਤੇ ਸ਼ੈੱਡ ਦੇ ਇੱਕ ਲੱਖ ਇੱਕੀ ਹਜ਼ਾਰ ਰੁਪਏ ਦੀ ਕਮਲਜੀਤ ਸਿੰਘ ਗਿੱਲ ਇਟਲੀ ਵਾਲਿਆਂ ਨੇ।
ਤੇ ਇਹ ਮਨਦੀਪ ਸਿੰਘ ਇਸ ਟੈਂਕੀ ਦੀ ਸੇਵਾ ਜਥੇਦਾਰ ਅਜੈਬ ਸਿੰਘ ਅਤੇ ਮਾਤਾ ਬਲਵੰਤ ਕੌਰ ਜੀ ਦੀ ਯਾਦ ਵਿੱਚ ਉਹਨਾਂ ਦੇ ਸੁਪੁੱਤਰ ਮਨਦੀਪ ਸਿੰਘ ਵੱਲੋਂ ਕਰਵਾਈ ਗਈ ਸੀ ਜੀ। ਇਹ ਸਾਡੇ ਪੱਕੇ ਪਾਸੇ ਸ਼ਮਸ਼ਾਨ ਘਾਟ ਨੇ ਜੀ। ਦੇਖੋ, ਸ਼ੈੱਡ ਬਹੁਤ ਵਧੀਆ ਬਣਿਆ ਹੋਇਆ ਤੇ ਉੱਧਰ ਉਹ ਵੀ ਵਧੀਆ ਬਣਿਆ ਹੋਇਆ। ਤੇ ਅਸੀਂ ਜਾਣੀ ਦੀ ਜੋ ਵੀ ਸਾਧ ਸੰਗ ਪਿੰਡਾਂ ਵਾਲੇ ਸਾਧ ਸੰਗਤ ਆ, ਉਹਨੂੰ ਬੇਨਤੀ ਕਰਦੇ ਹਾਂ ਵੀ ਜੇ ਤੁਹਾਡੇ ਸ਼ਮਸ਼ਾਨ ਘਾਟ ਦੇ ਸਾਈਡ 'ਤੇ ਜਗ੍ਹਾ ਖਾਲੀ ਆ ਤਾਂ ਉਹਦੇ ਵਿੱਚ ਦਰਖਤ ਲਗਾ ਦਿਓ। ਇੱਕ ਤਾਂ ਛਾਂ ਹੋ ਜੂਗੀ, ਇੱਕ ਕੱਲ੍ਹ ਨੂੰ ਉਸੇ ਦਰਖਤਾਂ ਤੋਂ ਕੋਈ ਤੁਸੀਂ ਭੱਠੀ ਲਾਉਣੀ ਆ ਬਿਜਲੀ ਵਾਲੀ ਜਾਂ ਸਿਲੰਡਰਾਂ ਵਾਲੀ ਭੱਠੀ ਲਾਉਣੀ ਆ ਅਤੇ ਉਹਦੇ ਵਿੱਚ ਮਦਦ ਪੈ ਜਾਂਦੀ ਆ। ਵੈਸੇ ਸਾਰਿਆਂ ਨੂੰ ਲਾਉਣੀ ਚਾਹੀਦੀ ਆ ਹਰ ਪਿੰਡਾਂ ਨੂੰ, ਅਤੇ ਤਾਂ ਜੋ ਸੰਸਕਾਰ ਦੇ ਵਿੱਚ ਲੱਕੜ ਦਾ ਇਸਤੇਮਾਲ ਘੱਟ ਜਾਵੇ। ਜੇ ਅਸੀਂ ਦਰਖਤ ਨਹੀਂ ਲਾਵਾਂਗੇ ਤਾਂ ਅਸੀਂ ਬਹੁਤ ਬਰਬਾਦੀ ਦੇ ਕੰਢੇ ਚਲੇ ਜਾਵਾਂਗੇ। ਦਰਖਤ ਲਗਾਓ, ਕੱਟਣੇ ਬੰਦ ਕਰੋ। ਸ਼ਮਸ਼ਾਨ ਘਾਟਾਂ 'ਚ ਵੀ ਤਕਰੀਬਨ ਬਿਜਲੀ ਵਾਲੀਆਂ ਜਾਂ ਸਿਲੰਡਰਾਂ ਵਾਲੀਆਂ ਭੱਠੀਆਂ ਦਾ ਇਸਤੇਮਾਲ ਕਰਨਾ ਸ਼ੁਰੂ ਕਰੋ, ਅਤੇ ਅਸੀਂ ਇਹੀ ਸੁਝਾਅ ਦਿੰਦੇ ਹਾਂ ਜੀ। ਅਤੇ ਦੇਖੋ ਜੀ, ਇਹ ਦਰਖਤ ਕੱਟਣ ਦੀ ਬਜਾਏ ਅਸੀਂ ਲਗਾਏ ਨੇ ਉਰੇ, ਅਤੇ ਇਹਦੇ ਨਾਲ ਹਰਿਆਲੀ ਵੀ ਆ। ਜੋ ਪਿੱਪਲ ਬਰੋਟਾ ਇਹ ਤਾਂ ਚੌਵੀ ਘੰਟੇ ਆਕਸੀਜਨ ਛੱਡਦੇ ਨੇ। ਇੱਦਾਂ ਦੇ ਲਾਏ ਜਾਣ ਪੰਜ ਚਾਰ ਬੂਟੇ, ਚੱਲ ਵਧੀਆ ਜੀ। ਅਤੇ ਧੰਨਵਾਦ ਜੀ, ਮਿਲਦੇ ਹਾਂ ਜੀ ਅਗਲੇ ਬਲੌਗ।